ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਠਾਕ? ਤੇ ਅੱਜ ਹੈਗੀ 21 ਤਰੀਕ, ਅੱਜ ਹਰਫਤਿਹ ਨੂੰ ਇੰਜੈਕਸ਼ਨ ਲੱਗਣਾ। ਕਹਿੰਦੇ ਇਹ 2.5 ਮਹੀਨੇ ਬਾਅਦ ਲੱਗਦਾ ਨਾ, 2.5 ਮਹੀਨੇ ਬਾਅਦ ਇੰਜੈਕਸ਼ਨ ਇੱਕ ਲੱਗਣਾ। ਉਹ ਆਪਾਂ ਲਵਾਉਣ ਚੱਲੇ ਆ। ਪਿੰਡ ਹੀ ਜਾਵਾਂਗੇ ਉੱਥੇ ਆਪਣੇ, ਜਿੱਥੇ ਆਪਾਂ ਪਹਿਲਾਂ ਰਹਿੰਦੇ ਰਹੇ ਹਾਂ, ਕਿਉਂਕਿ ਇੱਥੇ ਦਾ ਕਾਰਡ ਖਾੜਾ ਕਾਰਡ ਕੂਡ ਉੱਥੇ ਦਾ ਬਣਿਆ ਜੋ ਵੀ ਹਨਾ, ਸਰਕਾਰੀ ਜਿੱਥੇ ਵੀ। ਤੇ ਚਲੋ ਮਿਲਦੇ ਆ ਫੇਰ ਤੁਹਾਨੂੰ ਇੱਧਰ। ਹਾਂਜੀ, ਕਿਵੇਂ ਹਾਲ ਚਾਲ?
ਠੀਕ।
ਠੀਕ। ਫਤਿਹ ਜੀ, ਫਤਿਹ ਸਿੰਘ ਜੀ, ਇੰਜੈਕਸ਼ਨ ਲੱਗਣਾ ਅੱਜ। ਚਲੋ ਫਿਰ ਮਿਲਦੇ ਆਂ। ਬਾਰਿਸ਼ ਵੀ ਪੈ ਕੇ ਹਟ ਗਈ।
ਨਿੱਕਾ ਜਿਹਾ ਜਿੰਨਾ ਟੀਕਾ ਲੱਗਣਾ, ਫਿਰ ਓਏ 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 ਇਦਾਂ ਕਰਨਾ, ਮੁੜ ਕੇ ਘਰ ਨੂੰ ਆ ਜਾਣਾ ਬਸ। ਹਾਂਜੀ, ਅਸੀਂ ਚੱਲ ਪਏ ਆ ਘਰੋਂ। ਹਰਫਤਿਹ ਤੇ ਲੱਗਣਾ ਇੰਜੈਕਸ਼ਨ ਤੇ ਕਿਤੇ ਇੰਨਾ ਖੁਸ਼ ਹੋਣ ਡਿਆ ਨਾ, ਕਿਤੇ ਸਮਾਈਲ ਆ ਰਹੀ ਆ ਫੇਸ ਤੇ। ਹੈਂ, ਸਮਾਈਲਾਂ ਕਰ ਲਓ ਜਿੰਨੀ ਦੇਰ ਕਰਨੀ ਆ, ਬਸ ਪਹੁੰਚਣ ਵਾਲੇ ਆ ਆਪਾਂ, ਪਹੁੰਚਣ ਵਾਲੇ ਬਸ। ਫੇਰ ਤੁਸੀਂ ਕਰਨਾ ਈ ਮੰਮਾ ਪੀ ਹੁੰਦੀ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ। ਆਹ ਸਕੂਲ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਤੇ ਇੱਥੇ ਇਹਨੂੰ ਹਰਫਤਿਹ ਨੂੰ ਲੱਗਣਾ ਹੋਇਆ ਇੰਜੈਕਸ਼ਨ।
ਇਹ ਆਪਣਾ ਪਿੰਡ ਸੰਗਤਪੁਰਾ ਜੀ।
ਇਹ ਆਪਣਾ ਪਿੰਡ ਹੈ ਸੰਗਤਪੁਰ, ਜਿੱਥੇ ਅਸੀਂ ਰਹਿਣ ਵਾਲੇ ਸੀ,
ਕਿੰਨੇ ਰਹਿੰਦੇ ਰਹੇ ਆ, ਅਜੇ ਵੀ ਇੱਥੇ ਹੀ ਆ, ਆਈ ਜਾਈਦਾ ਵਾ।
ਜਿੱਥੇ ਰਹਿੰਦੇ ਸੀ ਅਸੀਂ, ਅਜੇ ਵੀ ਇੱਥੇ ਹੀ ਆ। ਆਈ ਜਾਈਦਾ, ਮਿਲੀਦਾ, ਬਾਕੀ ਪਰਿਵਾਰ ਨੂੰ ਮਿਲ ਗਿਲ ਲਈਦਾ ਵਾ ਬਹਾਨੇ ਨਾਲ।
ਬਿਲਕੁਲ ਬਿਲਕੁਲ। ਆਹ ਸਕੂਲ ਆ ਨਿੱਕਾ ਕੌਰ ਨਾਲ ਤੇ
ਆਹ ਨਿੱਕਾ ਸਕੂਲ ਆ ਜਿਹੜਾ, ਇੱਥੇ ਲੱਗੇਗਾ।
ਸਕੂਲ ਆਪਾਂ ਆਏ ਸੀ, ਇੰਜੈਕਸ਼ਨ ਲੱਗ ਗਿਆ।
ਦਵਾਈ ਦੇ ਦੀ ਇਹਨੂੰ।
ਹਾਂ, ਕੋਈ ਗੱਲ ਨਹੀਂ, ਬੁਖਾਰ ਦੀ ਦਵਾਈ ਦਿੰਦੇ, ਕਹਿੰਦੇ ਬੁਖਾਰ ਦੀ ਦਵਾਈ ਦੇ ਦਿਓ ਜਾ ਕੇ। ਚਲੋ ਚੱਲ। ਰੋਇਆ ਤੇ ਬਹੁਤ ਅੱਜ ਇੱਕੋ ਲੱਗਾ ਮੰਮੀ ਇੰਜੈਕਸ਼ਨ ਇਹਨੂੰ।
ਹਾਂ, ਇੱਕ ਹੀ ਲੱਗਣਾ ਸੀ ਬਸ ਹੁਣ।
ਮੈਂ ਕਿਹਾ ਜਾਂਦੇ ਮੰਮੀ ਨੂੰ ਮਿਲ ਜਾਂਦੇ। ਨਹੀਂ, ਆਂਦੇ ਅਗਲੇ ਮਹੀਨੇ ਫਿਰ ਤਿੰਨ ਲੱਗਣੇ ਇਹਨੂੰ।
ਅੱਛਾ, ਪਾਣੀ ਪੀਣਾ?
ਆਂਦੇ ਅਗਲੇ ਮਹੀਨੇ ਫਿਰ ਤਿੰਨ। ਨਾ, ਕੋਈ ਗੱਲ ਨਹੀਂ। ਤੇ ਆਪਾਂ ਖਲੋਤੇ ਹਾਂ ਜਲੰਧਰ ਰੋਡ ਤੇ, ਤੇ ਕਿਰਨ ਕਹਿੰਦੀ ਛੱਲੀ ਖਾਣੀ ਹੈ। ਮੈਂ ਕਿਹਾ ਚਲੋ ਕਰਦੇ ਹਾਂ ਟਰਾਈ। ਇੰਜੈਕਸ਼ਨ ਤੇ ਹੁਣ ਲਵਾ ਲਿਆ, ਮੁੜ ਕੇ ਰਾਤ ਨੂੰ ਇਹਨੇ ਥੋੜਾ ਤਾਂ ਜਦੋਂ ਪੈਰ ਹਿਲਾਉਣਾ ਨਾ, ਜਦੋਂ ਲੱਗਾ ਪੱਟ 'ਚ ਵਾ, ਇਹਦੇ ਪੱਟ 'ਚ ਲੱਗਾ, ਜਦੋਂ ਇਹਨੇ ਪੈਰ ਪੂਰ ਹਿਲਾਉਣੇ ਨਾ ਫਿਰ ਦਰਦ ਕਰਨੀ ਆ। ਹੁਣ ਤੇ ਸੌਂ ਗਿਆ, ਦਵਾਈ ਦੇ ਦਿੱਤੀ ਇਹਨੂੰ ਬੁਖਾਰ ਦੀ। ਚਲੋ ਮਿਲਦੇ ਆਂ ਘਰ ਜਾ ਕੇ। ਛੱਲੀ ਮੈਂ ਕਿਹਾ ਖਾ ਜੀਏ, ਕਿਰਨ ਨੇ ਖਾਣੀ, ਮੈਂ ਨਹੀਂ ਖਾਣੀ ਇਹ ਛੱਲੀ।
ਤਾਂ ਹੁਣ ਅਸੀਂ ਖਾਵਾਂਗੇ ਰੋਟੀ ਦੁਪਹਿਰ ਦੀ। ਹੁਣੇ ਅਜੇ ਅਸੀਂ ਆਏ ਹਾਂ ਘਰ।
ਦੁਪਹਿਰ ਦੀ ਰੋਟੀ ਵੇਖ ਲਓ 2 ਵਜੇ।
ਇੰਜੈਕਸ਼ਨ ਲਵਾਉਣ ਗਏ ਸੀ ਕਾਕੇ ਨੂੰ।
ਤੇ ਹਰਫਤਿਹ ਨੂੰ ਝੂਲੇ 'ਚ ਲਟਾਇਆ, ਹੁਣ ਉਹ ਸੌਣ ਡਿਆ ਵਾ। ਅਸੀਂ ਕੀ ਕਰਦੇ, ਜਦੋਂ ਰੋਟੀ ਖਾਂਦੇ ਹੁੰਦੇ ਆ ਨਾ, ਉਦੋਂ ਇੱਦਾਂ ਪੈਰ ਨਾਲ ਰੱਸੀ ਜਿਹੀ ਬੰਨ੍ਹ ਲੈਂਦੇ ਆ, ਹਿਲਾਉਂਦੇ ਰਹੀਦਾ। ਤੇ ਜੇ ਝੂਲਾ ਰੁਕ ਜੇ, ਫਿਰ ਇਹ ਰੋਣ ਲੱਗ ਪੈਂਦਾ ਵਾ। ਹੁਣ ਅਜੇ ਤੇ ਮਸਤ ਹੋਇਆ, ਵਿਚਾਰੇ ਨੂੰ ਬੁਖਾਰ ਵੀ ਬਹੁਤ ਹੋਇਆ ਵਾ ਇੰਜੈਕਸ਼ਨ ਦੇ ਨਾਲ। ਅਗਲੇ ਮਹੀਨੇ ਹੁਣ ਇਹਨੂੰ ਤਿੰਨ ਲੱਗਣੇ ਵਿਚਾਰੇ ਨੂੰ।
ਅਗਲੇ ਮਹੀਨੇ ਫਿਰ ਤਿੰਨ ਲੱਗਣੇ।
ਬੜਾ ਹੀ ਹੋਰ ਤਰ੍ਹਾਂ ਹੁੰਦਾ ਹਨਾ।
ਚਲੋ ਫੁਲਕਾ ਛਕ ਲਓ, ਕੋਈ ਗੱਲ ਨਹੀਂ।
ਆਓ ਫਿਰ ਛਕੋ ਫੁਲਕਾ।
ਸੁੱਤਾ ਵੀ ਇੰਨਾ ਰੋਣ ਡਿਆ ਨਾ ਜਦੋਂ ਦਾ ਇੰਜੈਕਸ਼ਨ ਲਵਾ ਕੇ ਲਿਆਂਦਾ, ਸੌਣ ਨਹੀਂ ਡਿਆ।
ਪਹਿਲਾਂ ਤੁਸੀਂ ਸਵਾਇਆ, ਹੁਣ ਮੈਂ ਸਵਾਇਆ।
ਟਾਈਮ ਵੇਖੋ ਗਿਆ, 7 ਵੱਜ ਚੁੱਕੇ ਆ ਤੇ ਆਪਾਂ 2:30 3 ਵਜੇ ਆ ਗਏ। ਕਦੀ ਸੌਂਦਾ ਦੋ, ਮਤਲਬ 5 ਕੁ ਮਿੰਟ ਸੌਂਦਾ, ਮੁੜ ਕੇ ਫਿਰ ਉੱਠ ਪੈਂਦਾ, 5 ਕੁ ਮਿੰਟ ਸੌਂਦਾ, ਫਿਰ ਉੱਠ ਪੈਂਦਾ। ਚਲੋ ਇਦਾਂ ਹੀ। ਇਹ ਜਿਹੜਾ ਨਾ ਬੜਾ ਔਖਾ ਇਹਨੇ ਤੰਗ ਕਰਨਾ ਵਾ ਰਾਤ ਨੂੰ, ਧਿਆਨ ਰੱਖਣਾ ਪੈਣਾ ਇਹਦਾ ਬਹੁਤ, ਕਿਉਂਕਿ ਮੈਂ ਜਦੋਂ ਲੱਤਾਂ ਮਾਰਦਾ ਨਾ, ਲੱਤਾਂ ਮਾਰਦਾ ਫਿਰ ਰੋਣ ਡੈ ਪੈਂਦਾ। ਚਲੋ ਬਾਹਰ ਮੌਸਮ ਬੜਾ ਵਧੀਆ। ਲੈ ਵੀ ਬਾਹਰ ਮੌਸਮ ਬੜਾ ਵਧੀਆ, ਰੋਜ਼ ਸਵੇਰੇ ਬਾਰਿਸ਼ ਹੋ ਜਾਂਦੀ ਆ ਤੇ ਸ਼ਾਮ ਦਾ ਥੋੜ੍ਹਾ ਜਿਹਾ ਫਿਰ ਹੁੱਸੜ ਜਿਹਾ ਹੁੰਦਾ ਸ਼ਾਮ ਨੂੰ। ਬਾਹਰ ਬੈਠੇ ਆਂ ਆਪਾਂ।
ਕੀ ਗੱਲ ਏ? ਖਾਂਸੀ ਆਣ ਡਈ ਬਾਊ ਨੂੰ? ਹਾਏ ਹਾਏ। ਅੱਜ ਕੀ? ਅੱਜ ਆਲੂ ਮਟਰ ਬਣਦੇ ਹਨਾ? ਆਲੂ ਮਟਰ ਬਣਦੇ ਪਏ ਅੱਜ। ਤੇ ਇੱਧਰ ਭਾਂਡੇ ਕਿੰਨੇ ਪਏ ਸਾਫ਼ ਕਰਨ ਵਾਲੇ। ਹੋਰ ਸੁਣਾਓ, ਕਿੱਦਾਂ ਫਿਰ ਪਰਿਵਾਰ ਠੀਕ ਸਾਰੇ? ਸੱਸ ਮਾਂ ਠੀਕ ਸਾਸੂ ਮਾਂ?
ਭੈਣੇ ਠੀਕ ਹੈ, ਤੂੰ ਸੁਣਾ ਆਪਣਾ।
ਵਧੀਆ ਵਧੀਆ, ਠੀਕ ਆ।
ਚਲੋ ਠੀਕ ਹੀ ਚਾਹੀਦਾ। ਫਤਿਹ ਠੀਕ ਹੈ, ਫਤਿਹ?
ਫਤਿਹ ਵਧੀਆ ਵਧੀਆ ਠੀਕ, ਛਾਲਾਂ ਮਾਰਨ ਡਈ। ਇੱਧਰ ਹਰਫਤਿਹ ਸੁੱਤਾ ਆ, ਮਸਾਂ ਇਹਨੂੰ ਸਵਾਇਆ, ਵਿਚਾਰੇ ਦੇ ਦਰਦ ਬਹੁਤ ਹੋਣ ਡਈ। कैसे हो? कैसे हो? बताओ कैसे हो? ਲੈ, ਮੇਰੀ ਗੱਲ ਹੀ ਨਹੀਂ ਸੁਣਦੇ ਹੈਂ ਰੇਨੂ। ਮੈਂ ਕਿਹਾ ਕੈਸੇ ਹੋ? ਆਪਣੇ ਬਸ ਮਸਤ ਹੋਏ ਫੋਨ ਤੇ ਲੱਗੇ। ਲੈ।
ਲੈ ਵੀ ਹੁਣ ਮੇਰਾ ਹੀਰਾ ਥੋੜ੍ਹਾ ਠੀਕ ਆ ਨਾ। ਨਹੀਂ ਦੁਪਹਿਰ ਦਾ ਤੇ ਬਹੁਤ ਰੋਈਆਂ ਰੋਈਆਂ ਕੀਤੀਆਂ ਹੈ ਪੁੱਤ ਨੇ। ਸੋਹਣੇ ਨੇ ਹੈ। ਕੀ ਹਾਲ ਆ? ਹੁਣ ਠੀਕ ਆ ਮੇਰਾ ਬਾਊ? ਹੁਣ ਥੋੜ੍ਹਾ ਖੇਡਣ ਲੱਗਾ ਹਨਾ ਕਰਨ, ਨਹੀਂ ਤੇ ਦੁਪਹਿਰ ਦਾ ਬਹੁਤ ਰੋਣ ਡਿਆ।
ਬੁਰਾ ਹਾਲ ਸੀ ਵਿਚਾਰੇ ਦਾ।
ਬਹੁਤ ਰੋਣ ਡਿਆ, ਬਹੁਤ ਜ਼ਿਆਦਾ। ਓਏ ਹੋਏ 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 ਹੋਏ। ਹੁਣ ਟਾਈਮ ਹੋ ਗਿਆ 11:30 ਦਾ। ਕਿਉਂ ਬਈ, ਹੁਣ ਦਰਦ ਥੋੜ੍ਹੀ ਘਟੀ ਲੱਗਦੀ ਨਾ, ਤਾਂ ਹੀ ਖੇਡਣ ਡਿਆ ਥੋੜ੍ਹਾ ਜਿਹਾ, ਨਹੀਂ ਤੇ ਇਹ ਰੋਣ ਤੋਂ ਮਾੜਾ ਜਿਹਾ ਪੈਰ ਮਾਰਦਾ, ਉਹ ਪੈਰ ਮਾਰਨ ਡਿਆ ਨਾ, ਮਾੜੇ ਪੈਰ ਮਾਰਦਾ ਤਾਂ ਵੀ ਰੋਣ ਲੱਗ ਪੈਂਦਾ।
ਪਰ ਚੁੱਕਣ
ਸਵੇਰੇ ਸਵੇਰੇ ਹੋਰ ਫਰਕ ਪੈ ਜਾਣਾ ਬਾਊ ਨੂੰ, ਹੈਂ, ਹੋਰ ਫਰਕ ਪੈ ਜਾਣਾ ਪੁੱਤ ਨੂੰ।
ਉਹ ਉੱਥੇ ਘੜੀ ਲੱਗੀ ਸੀ, ਉਹ ਵੀ ਲਾ ਕੇ ਲੈ ਗਿਆ ਕੋਈ।
ਪਤਾ ਨਹੀਂ ਕੌਣ ਲੈ ਗਿਆ ਹਨਾ, ਪਤਾ ਨਹੀਂ ਲੱਗਾ ਉਹਦਾ।
ਅਸਲ ਸੈੱਲ ਮੁੱਕ ਗਿਆ, ਲਾ ਕੇ ਸਾਈਡ ਤੇ ਰੱਖਤੀ ਬਸ। ਸੈੱਲ ਲੱਗੇ ਹੋਣ ਤੇ ਸੈੱਲ ਮੁੜ ਕੇ ਪਾਇਆ ਨਹੀਂ।
ਲੈ ਗਿਆ ਲਾ ਕੇ ਕੋਈ।
ਨਾ ਲੈ ਗਿਆ ਇੱਥੇ।
ਲੈ ਲਾ ਕੇ ਲੈ ਗਿਆ ਵਾ ਕੋਈ।
ਹੈਂ ਹਰਫਤਿਹ, ਦੱਸ ਦੱਸ ਯਾਰ ਨਾ।
ਮੰਮੀ ਜੀ ਆਏ ਹੋਣੇ ਆ ਸਵੇਰ ਦੇ ਟਾਈਮ ਹਰਫਤਿਹ ਦਾ ਪਤਾ ਲੈਣ, ਤੇ ਹਰਫਤਿਹ ਸੁੱਤਾ ਆ।
ਆਹੋ, ਮੈਂ ਕਿਹਾ ਚੱਲ, ਮੈਂ ਕਿਹਾ ਟੀਕਾ ਲਵਾਇਆ ਤੇ ਚੱਲ ਪਤਾ ਲੈ ਕੇ ਆਉਣਾ ਵਿਚਾਰੇ ਦਾ।
ਕੱਲ ਬਹੁਤ ਜ਼ਿਆਦਾ ਰੋਂਦਾ ਰਿਹਾ, ਬਹੁਤ ਬੁਰਾ ਹਾਲ ਸੀ ਇਹਦਾ ਹਨਾ।
ਜੇ ਨਾ ਲਵਾਈਏ ਤਾਂ ਵੀ ਮਾੜੀ ਗੱਲ, ਫਿਰ ਬੱਚਾ ਕਹਿ ਦਿੰਦਾ ਤੁਸੀਂ ਸਾਨੂੰ ਕਿਉਂ ਨਹੀਂ ਲਵਾਈ ਟੀਕਾ, ਹਨਾ।
ਹੂੰ ਹੂੰ।
ਇਹਨਾਂ ਦੇ ਕੀ ਨਾਲ ਇਹਦਾ ਸਿਹਤ ਵਾਸਤੇ।
ਵੇਲਾ ਸਾਨੂੰ ਵੀ ਤੇ ਲੱਗਦੇ ਰਹੇ ਹੋਣੇ ਉਦੋਂ ਹਨਾ।
ਤੁਹਾਨੂੰ ਵੀ ਲੱਗਦੇ, ਪਰ ਉਦੋਂ ਚੂਲੇ ਤੇ ਲੱਗਦੇ ਸੀ।
ਅੱਛਾ।
ਹੁਣ ਪੱਟਾਂ 'ਚ ਲੱਗਣ ਲੱਗ ਪਏ ਆ ਬੱਚੇ ਦੇ। ਉਦੋਂ ਨਹੀਂ ਤਾਂ ਲੱਗਦੇ ਸੀ, ਬਾਂਹ ਤੇ ਲੱਗਣੇ ਜਾਂ ਚੂਲੇ ਤੇ।
ਹੂੰ ਹੂੰ। ਹੂੰ।
ਤੇ ਤਾਂ ਹੀ ਤੇ ਬੱਚਾ ਤੜਫਦਾ ਵਾ ਜ਼ਿਆਦਾ।
ਹਰਫਤਿਹ, ਨਾਨੀ ਆਈ ਓ, ਉੱਠੋ, ਤੇਰਾ ਪਤਾ ਲੈਣ ਵੇਲਾ ਨਾਨੀ ਆਈ ਓ। ਹਰਫਤਿਹ ਸੁੱਤਾ ਆ। ਇੱਧਰ ਮੈਂ ਬਣਾਉਣ ਡਈ ਆ ਚਾਹ, ਮੰਮੀ ਜੀ ਆਏ ਹੋਏ ਉਹਨਾਂ ਵਾਸਤੇ, ਤੇ ਨਾਲੇ ਆਪ ਵੀ ਅਸੀਂ ਅਜੇ ਪੀਣੀ ਆ। ਪਹਿਲਾਂ ਜਦੋਂ ਗੇਟ ਖੜਕਾਇਆ, ਬੈਲ ਵਜਾਈ, ਮੈਂ ਕਿਹਾ ਡੈਡੀ ਜੀ ਆਏ ਹੋਣੇ ਆ, ਮੋਢਿਆਂ ਲਾਉਂਦੇ, ਤੇ ਮੈਂ ਸਮਝਿਆ ਡੈਡੀ ਜੀ ਆਏ ਹੋਣੇ, ਮੰਮੀ ਵੇਖਿਆ ਤੇ ਮੰਮੀ ਆਏ, ਮਨ ਖੁਸ਼ ਹੀ ਹੋ ਗਿਆ। ਤੇ ਹੁਣ ਮੈਂ ਲੱਗੀ ਗਈ ਮੰਮੀ ਵਾਸਤੇ ਚਾਹ ਬਣਾਉਣ। ਬੜੀ ਦੇਰ ਬਾਅਦ ਆਏ, ਵਾਹਵਾ ਟਾਈਮ ਹੋ ਗਿਆ ਹਨਾ।
ਮੈਂ ਦਵਾਈ ਦੂਈ ਖਾਣੀ, ਮੈਂ ਕਿਹਾ ਨਾਗਾ ਨੂਗਾ ਨਾ ਪੈ ਜਾਏ ਕਿਤੇ, ਕਿਸੇ ਵੇਲੇ ਦਵਾਈ ਦਾ ਘਰੇ ਚੇਤਾ ਭੁੱਲ ਜਾਂਦਾ।
ਇਹ ਤੇ ਗੱਲ ਸਹੀ। ਮੈਂ ਰਾਤੀ ਅਜੇ ਤੁਹਾਨੂੰ ਯਾਦ ਕਰਨ ਡਈ, ਉਹ ਰੇਨੂ ਆਈ ਨਾ, ਮੰਮਾ ਏਦਾਂ ਕਰਕੇ ਨਾ ਬਾਹਰ ਬੈਠੇ, ਮੈਂ ਕਿਹਾ ਰੇਨੂ, ਮੰਮੀ ਹੁਣ ਮੇਰੀ ਕਦੀ ਆਈ ਨਹੀਂ ਆ, ਕਿੰਨਾ ਹੀ ਟਾਈਮ ਹੋ ਗਿਆ ਵਿਚਾਰੀ ਨੇ। ਉਹ ਵੀ ਕਹਿੰਦੀ ਆਹੋ ਵਾਕਈ ਆਂਟੀ ਆ ਆਉਂਦੇ ਨਹੀਂ ਆ, ਵੀ ਚੱਲ ਆ ਜਾਣ, ਨਹੀਂ ਰਹਿਣਾ, ਚੱਲ ਆ ਜਾਇਆ ਕਰਨ ਘੜੀ ਪਲ। ਮੈਂ ਕਿਹਾ ਵਾਹਵਾ ਟਾਈਮ ਹੋ ਗਿਆ ਆਈ ਨੂੰ ਮੰਮੀ ਨੂੰ।
ਦਵਾਈ ਦੂਈ ਦਾ ਕਰਕੇ ਮੈਂ ਫਿਰ।
ਹੁਣ ਸਿਹਤ ਠੀਕ ਰਹਿੰਦੀ?
ਆਹੋ, ਠੀਕ ਆ।
ਅੱਛਾ ਅੱਛਾ।
ਹੂੰ।
ਪਾਪਾ ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਠਾਕ।
ਤੁਸੀਂ ਆ ਗਏ ਹੁਣ, ਚਾਹ ਤੇ ਹੈ ਨਹੀਂ।
ਮੈਂ ਚੱਲ ਜਾਂਦਾ।
ਨਹੀਂ ਆ ਜਾਣਾ ਕਿਉਂ? ਬਹਿ ਜਾਓ, ਬਹਿ ਜਾਓ। ਆਵਾਜ਼ ਘੱਟ ਕਰ ਲਓ, ਉੱਧਰ ਨੂੰ ਜਾਏ।
ਹੈਲੋ।
ਬੂਟ ਇੰਨੇ ਗੰਦੇ ਕਾਹਤੋਂ?
ਮੈਂ
ਦੱਸ ਗੰਦੇ ਕੀਤੇ ਡੈਡੀ ਨੇ, ਪੱਕੇ ਵੇਲੇ ਰੱਖੇ ਬੂਟ, ਇਹੋ ਪਾਉਣੇ ਜਦੋਂ ਜਾਣਾ ਗੋਡੀ ਕਰਨ।
ਲਾ ਕੇ ਤਿੰਨ ਤਿੰਨ ਜੋੜੇ ਸੁੱਟ ਤੇ ਤਿੰਨ ਚਾਰ
ਆਹੋ।
ਜਾਂ ਕਿਸੇ ਦਿਨ ਚਿੱਟੇ ਬੂਟ ਪਾ ਕੇ ਆਇਓ ਨਵੇਂ।
ਇੱਦਾਂ ਨਾ। ਆਹ ਬਸ ਠੀਕ ਆ।
ਦੋ ਤਿੰਨ ਸੁੱਟ ਤੇ ਅੱਗੇ ਇਦਾਂ ਹੀ ਪਲਾਟ 'ਚ ਹੀ ਖਰਾਬ ਹੋਏ।
ਤਾਂ ਅਮਰੂਦ ਮਿਲ ਲਈ?
ਇਹ ਲਿਆਵਾਂ ਹੈਗੇ।
ਨਹੀਂ ਨਹੀਂ, ਬਸ ਬਸ।
ਉਹ ਤੇ ਪਏ ਝੋਲੇ 'ਚ।
ਨਹੀਂ ਨਹੀਂ, ਰਹਿਣ ਦੇ।
ਨਹੀਂ।
ਲੈ ਲਓ, ਖਾ ਲਓ।